ਚਮਕੀਲਾ ਤੇ ਮੂਸੇਵਾਲੇ ਨੂੰ ਆਪਸ ਦੇ ਵਿੱਚ ਕੰਪੇਅਰ ਕੀਤਾ ਜਾ ਸਕਦਾ?
ਵੀ ਕਾਂ ਤੇ ਬਾਜ ਦਾ ਕੋਈ ਮੁਕਾਬਲਾ ਹੁੰਦਾ?
ਬਿਲਕੁਲ ਨਹੀਂ।
ਇੰਨਾ ਹੀ ਫਰਕ ਸੀ ਇਹਨਾਂ ਦਾ। ਉਹ ਕਿੱਥੇ ਬੈਠਾ? ਗੰਦ ਤੇ, ਬਾਜ ਤੋਂ ਸ਼ਿਕਾਰ ਕਰ ਰਿਹਾ ਹੈ। ਗਿੱਟਿਆਂ ਤੋਂ ਲੈ ਕੇ ਸਿਰ ਤੱਕ ਸਾਰੇ ਸਰੀਰ ਦੇ ਅੰਗਾਂ ਦੀ ਪ੍ਰਦਰਸ਼ਨੀ ਕੀਤੀ ਇਹਨੇ ਆਪਣੇ ਗੀਤਾਂ ਦੇ ਵਿੱਚ। ਤੇ ਉਹ ਕੀ ਕਹਿ ਰਿਹਾ? ਸਾਡਾ ਲਾਣਾ ਜਿਉਣੇ ਸੁੱਚਿਆਂ ਦਾ, ਇੱਥੇ ਮਿਰਜੇ ਰਾਂਝੇ ਜੰਮਦੇ ਨਾ।
ਹੂੰ
ਉਹ ਤਾਂ ਜੇ ਜਿਉਂਦਾ ਰਹਿ ਜਾਂਦਾ ਨਾ ਤੇ ਦੱਸ ਦਿੰਦਾ ਦੁਨੀਆ ਨੂੰ, ਉਹ ਆਪਣੀ ਕੌਮ ਦੀ ਗੱਲ ਕਰਦਾ। ਤੇ ਉਹਨੇ ਪੰਜਾਬ ਵਰਗਾ, ਉਹਨੇ ਹੱਥਾਂ 'ਚ ਫੜਿਆ ਤੀਰ ਵਰਗਾ, ਉਹਨੇ ਉਹ ਗੱਲ ਕੀਤੀ ਜਿਹੜੀ ਸਟੇਟ ਬੈਨ ਕਰ ਰਹੀ ਹੈ, ਜਿੱਥੇ ਸਟੇਟ ਬੋਲਣ ਤੇ ਪਾਬੰਦ, ਜਿੱਥੇ ਡਿਬੇਟਾਂ ਹੋ ਗਈਆਂ, ਦੁਨੀਆ YouTube ਵਰਗੇ ਚੈਨਲ ਹੈਕ ਹੋ ਗਏ ਜਦੋਂ ਭਾਈ ਜਟਾਣੇ ਦੀ ਸਰਚ ਹੁੰਦੀ ਹੈ।
ਹੂੰ ਹੂੰ ਹੂੰ।
ਉਹਦੇ ਮਰਨ ਤੋਂ ਬਾਅਦ ਜਦੋਂ ਉਹਦੇ ਗੀਤ ਸੁਣੇ ਤੇ ਉਹਦੇ ਗੀਤਾਂ ਦੇ ਵਿੱਚ ਕਿਤੇ ਵੀ ਇੱਕ ਗੱਲ ਇਦਾਂ ਦੀ ਨਹੀਂ ਹੈ ਵੀ ਉਹ ਕੰਧ ਟੱਪਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਨੂੰ ਉਦਾਹਰਣ ਦੀ ਗੱਲ ਕਰ ਰਿਹਾ ਹੈ, ਉਹ ਕਿਸੇ ਕੁੜੀ ਦੇ ਸਰੀਰ ਦੀ ਗੱਲ ਕਰ ਰਿਹਾ। ਸਿੱਧੂ ਮੂਸੇਵਾਲਾ ਆਪਣੇ ਗੀਤਾਂ 'ਚ ਆਪਣੀ ਗਰਲਫ੍ਰੈਂਡ ਕਲਾਸ਼ਨਕੋਵ ਨੂੰ ਕਹਿ ਰਿਹਾ ਹੈ ਤੇ ਚਮਕੀਲਾ ਉਸ ਕਲਾਸ਼ਨਕੋਵ ਨਾਲ ਮਾਰਿਆ ਗਿਆ ਹੈ। ਕਿਵੇਂ ਕੰਪੇਅਰ ਕਰ ਲਓਗੇ ਤੁਸੀਂ?